ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਪੇਜ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਨਾਲ ਬਾਈ ਦਾ ਕੰਟੈਕਟ ਨੰਬਰ ਐਂਡ ਤੇ ਮਿਲੂਗਾ ਜੀ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ? ਗੁਲਾਬ। ਤੇ ਪਿੰਡ ਜੀ ਆਪਣਾ? ਹੰਡਿਆਇਆ। ਇੱਥੇ ਮੰਡੀ 'ਚ ਕੈ ਕੁ ਟਰੈਕਟਰ ਲੈ ਕੇ ਆਏ ਅੱਜ?
ਹੈਗੇ ਚਾਰ ਪੰਜ।
ਅੱਛਾ, ਤੇ ਉਹ ਸ਼ੋਰੂਮ ਤੇ ਹੁੰਦੇ ਆ?
ਉੱਥੇ 15-20 ਟਰੈਕਟਰ ਹਰ ਵਕਤ।
ਸ਼ੋਰੂਮ ਦਾ ਕੀ ਨਾਮ ਹੈ ਆਪਣਾ?
ਬਾਬਾ ਟਰੈਕਟਰ ਸੈਂਟਰ, ਸਟੈਂਡ ਚੌਂਕ ਸਰੋਂ।
ਅੱਛਾ, ਠੀਕ ਹੈ। ਤੇ ਇੱਧਰ ਗੱਲ ਕਰਦੇ ਆ ਜੀ, ਆਜੋ। 963, 963 ਜੀ, ਦੇਖ ਸਕਦੇ ਹੋ, 20 ਮਾਡਲ ਟਰੈਕਟਰ ਹੈਗਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਜਮਾ ਨਵਾਂ ਟਰੈਕਟਰ ਹੈ, ਚਾਰ ਚੁਫੇਰੋਂ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਇਹਦੇ 80 ਪੈਸੇ ਚੌਕੜਾ ਨਾਲ ਦੇ।
80 ਪੈਸੇ ਟਾਇਰ ਜੀ, ਚੌਂਕੜਾ ਨਾਲ ਦਾ ਬਾਈ ਕਹਿੰਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਘੋੜਾ ਬੰਪਰ ਲੱਗਿਆਗਾ। ਤੇ ਜੇ ਰੇਟ ਦੀ ਗੱਲ ਕਰੀਏ ਜੀ ਆਪਾਂ?
ਇਹਦਾ 6 ਲੱਖ 80 ਹਜ਼ਾਰ ਰੁਪਏ।
6,80,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਚੈੱਕ ਕਰ ਲਓ ਜੀ, ਦੇਖ ਸਕਦੇ ਹੋ। ਤੇ ਟਰੈਕਟਰ ਕਿੰਨਾ ਕੁ ਚੱਲਿਆ ਹੋਇਆ, ਕੋਈ ਐ ਪਤਾ ਬਾਈ?
800 ਦੇ ਲਗਭਗ ਚੱਲਿਆ ਹੋਇਆ ਜੀ।
800 ਘੰਟਾ ਦੇ ਲਗਭਗ ਚੱਲਿਆ ਹੋਇਆ, ਦੇਖ ਸਕਦੇ ਹੋ ਜੀ। ਤੇ ਬਾਕੀ ਸਿਰੇ ਆਪਾਂ ਮੌਕੇ ਤੇ ਦੇਣਾ ਕਿੰਨੇ ਦਾ?
ਦੇ ਦਾਂਗੇ ਕੋਈ ਹਿਸਾਬ ਨਾਲ ਜੀ, ਤੁਹਾਡੀ ਵੀਡੀਓ ਦੇਖ ਕੇ ਆਇਆ ਜਿਹੜਾ।
ਹਾਂਜੀ।
60,000 ਦਾ ਦੇ ਦਾਂਗੇ।
ਠੀਕ ਹੈ, 6,60,000 ਰੁਪਏ ਦਾ ਦੇ ਦਾਂਗੇ ਬਾਈ ਕਹਿੰਦਾ। 20,000 ਰੁਪਿਆ ਡਿਸਕਾਊਂਟ ਕਰਤਾ ਬਾਈ ਨੇ। ਟਰੈਕਟਰ ਦੇਖ ਸਕਦੇ ਹੋ, ਚਾਰ ਚੁਫੇਰੋਂ ਮਗਰਿਆਟ ਕੱਲਾ ਸਾਰਾ ਕੁਝ। ਤੇ ਸਾਰਾ ਉਹ ਟਰੈਕਟਰ ਓਰੀਜਨਲ ਆ ਬਾਈ, ਰੰਗ ਪੇਂਟ ਦਾ? ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਹੈ ਜੀ, ਦੇਖ ਸਕਦੇ ਹੋ। ਇੱਧਰ ਗਾਹਾਂ ਗੱਲ ਕਰਦੇ ਆ ਜੀ, ਹੌਲੈਂਡ। ਹੌਲੈਂਡ ਆ ਗਿਆ ਜੀ, ਸਪੈਸ਼ਲ ਐਡੀਸ਼ਨ। ਹੌਲੈਂਡ ਦੇਖ ਸਕਦੇ ਹੋ, ਸਪੈਸ਼ਲ ਐਡੀਸ਼ਨ ਜੀ, ਦੇਖ ਸਕਦੇ ਹੋ। ਇਹਦਾ ਜਮਾ ਨਵਾਂ ਟਰੈਕਟਰ ਹੈ, ਮੂਹਰੇ ਬਾਈਆਂ ਦਾ ਹਰ ਹੁਰ ਵੀ ਪਾਇਆ ਪਿਆ ਹੈ। ਇਹ ਆ ਗਿਆ ਜੀ 22 ਮਾਡਲ, 22 ਮਾਡਲ ਜੀ, ਦੇਖ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ, ਰੇਟ ਆ ਗਿਆ 8,85,000 ਰੁਪਿਆ। ਤੇ ਟਰੈਕਟਰ ਦੇ ਇਹਦੇ ਟਾਇਰ ਕਿੰਨੇ ਕਾ ਬਈ ਇਹ?
ਇਹਦੇ 98 ਪੈਸੇ ਟਾਇਰ ਪਏ ਨੇ, ਜਮਾ ਨਵਾਂ ਪਿਆ ਟਰੈਕਟਰ, 300 ਘੰਟਾ ਕੋਲ ਚੱਲਿਆ।
300 ਘੰਟੇ ਹੀ ਬਾਈ ਕਹਿੰਦਾ ਚੱਲਿਆ, 98 ਪੈਸੇ ਟਾਇਰ ਆ, ਨਾਲ ਚੌਂਕੜਾ ਨਾਲ ਦਾ ਜੀ। ਫਾਈਬਰ ਦੀ ਛਤਰੀ ਲੱਗੀ ਆ। ਟਰੈਕਟਰ ਦੀ ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਜੀ। ਇੱਧਰ ਦੇਖ ਸਕਦੇ ਹੋ, ਮੂਹਰਲੇ ਟਾਇਰਾਂ ਤੇ ਉਵੇਂ MRF ਪਿਆ ਹੈਗਾ, ਫੇਰ ਹੀ 300 ਘੰਟਾ ਚੱਲਿਆ ਟਰੈਕਟਰ ਦੀ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਜੀ, ਜਮਾ ਨਵਾਂ ਟਰੈਕਟਰ ਪਿਆ। ਬਾਕੀ ਸਿਰੇ ਆਪਾਂ ਦੇਣਾ ਹੈ ਕਿੰਨੇ ਦਾ ਬਾਈ ਇਹ? ਕਿੰਨਾ ਲੈਸ ਕਰ ਦਈਏ? ਫਿਰ ਵੀ ਕੁਛ ਤਾਂ ਕਰਦੇ, ਦੱਸ ਦੇ। ਬਾਈ ਕਹਿੰਦਾ 70 ਦਾ ਦੇ ਦਿਆਂਗੇ ਜੀ ਟਰੈਕਟਰ, 8,70,000 ਰੁਪਏ ਦਾ, ਦੇਖ ਸਕਦੇ ਹੋ। 22 ਮਾਡਲ, ਸਪੈਸ਼ਲ ਐਡੀਸ਼ਨ, ਪੰਜਾਬ ਨੰਬਰ ਹੀ ਆ ਬਾਈ? ਅੱਛਾ, ਪਹਿਲਾਂ ਵੀ ਉਹ ਵੀ ਪੰਜਾਬ ਨਾਲ, ਸਾਰੇ ਟਰੈਕਟਰ ਹੀ ਬਾਈ ਕੋਲੇ ਪੰਜਾਬ ਨੰਬਰ ਹੈ। ਇਹ ਊਂ ਪਹਿਲੇ ਨਾਂ ਹੀ ਆ ਬਾਈ ਇਹ ਤਾਂ, ਹਨਾ? ਪਹਿਲੇ ਨਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਫਸਟ ਪਾਰਟੀ ਦੇ ਟਰੈਕਟਰ, ਤਾਂ ਹੀ ਬਾਈ ਕੋਲੇ ਇੰਨੇ ਸਾਫ਼ ਟਰੈਕਟਰ ਹੈ। ਦੇਖ ਸਕਦੇ ਹੋ, ਲਿਫਾਫੇ ਲਫੂਫੇ ਉਵੇਂ ਨਹੀਂ ਪਏ ਆ ਸਾਰੇ। ਤੇ 300 ਘੰਟੇ ਹੀ ਚੱਲਿਆ ਬਾਈ ਕਹਿੰਦਾ ਟਰੈਕਟਰ, ਦੇਖ ਸਕਦੇ ਹੋ, ਜੇ ਕਿਸੇ ਵੀਰ ਨੇ ਲੈਣਾ ਜਮਾ ਨਵਾਂ। ਤੇ ਇੱਧਰ ਆ ਗਿਆ ਜੀ ਕੁਬੋਟਾ। ਇਹ ਕਿਹੜਾ ਆ ਗਿਆ ਜੀ ਮਾਡਲ?
22 ਮਾਡਲ ਹੈ ਜੀ। ਇਹਦੇ ਟਾਇਰਾਂ ਦੀ ਗੱਲ ਕਰੀਏ ਜੀ?
ਇਹ 98 99 ਪੈਸੇ ਪਏ ਨਾਲ ਟਾਇਰ ਜੀ, ਸਾਡੇ ਬਰਨਾਲੇ ਦਾ ਲੋਕਲ।
ਚੌਂਕੜਾ ਇਹਦਾ ਵੀ ਨਾਲ ਦਾ ਜੀ ਤੇ MRF ਉਵੇਂ ਪਈ ਹੈਗੀ, ਦੇਖ ਸਕਦੇ ਹੋ ਟਾਇਰਾਂ ਤੇ। ਤੇ ਕਿਵੇਂ ਜੀ ਕੀ?
ਸਾਡੇ ਬਰਨਾਲੇ ਦਾ ਲੋਕਲ ਟਰੈਕਟਰ ਆ ਜੀ।
ਅਸਾ ਬਰਨਾਲੇ ਦਾ ਲੋਕਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਛਤਰੀ ਦੇਖੋ ਫਾਈਬਰ ਵਾਲੀ, ਵਧੀਆ ਪੂਰੀ ਲਾਈਟਾਂ ਲੂਟਾਂ ਵਾਲੀ ਲੱਗੀ ਹੈ ਜੀ। ਟਰੈਕਟਰ ਦੇਖ ਸਕਦੇ ਹੋ ਚਾਰ ਸਪੇਰੋਂ। ਇਹ ਕਿੰਨਾ ਕੁ ਚੱਲਿਆ ਬਾਈ?
1000 ਕੁ ਦੇ ਲਗਭਗ ਚੱਲਿਆ ਹੋਊ ਜੀ।
1000 ਕੁ ਘੰਟੇ ਦੇ ਲਗਭਗ ਚੱਲਿਆ। ਬਾਈ ਕੋਲੇ ਬਹੁਤ ਘੱਟ ਚੱਲੇ ਹੋਏ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਧਰੋਂ ਕੰਡੀਸ਼ਨ ਚਾਰ ਸਪੇਰੋਂ ਟਰੈਕਟਰ ਦੀ, ਪੈਰਦਾਨ ਵਗੈਰਾ ਚੈੱਕ ਕਰ ਸਕਦੇ ਹੋ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ ਵਾਲਾ ਟਰੈਕਟਰ ਬਾਈ?
ਆਪਣੇ ਬਰਨਾਲੇ ਦਾ ਵੀ ਲੋਕਲ ਟਰੈਕਟਰ ਆ ਇਹ।
ਠੀਕ ਹੈ, ਤੇ ਰੰਗ ਪੇਂਟ ਦੇ ਆਪਣੇ ਸਾਰੇ ਟਰੈਕਟਰ ਹੀ ਓਰੀਜਨਲ ਹੈ। ਉਹ 36 30 ਵੀ ਲਾ ਲਓ ਹੋਰ। ਬਾਈ ਕਹਿੰਦਾ ਬਾਈ ਰੰਗ ਪੇਂਟ ਦੇ ਸ਼ੋਅ ਕੱਲੇ ਦੇ ਸਾਰੇ ਆਪਣੇ ਸਾਰੇ ਟਰੈਕਟਰ ਹੀ ਓਰੀਜਨਲ ਹੈਗੇ। ਤੇ ਆਹ ਤਾਂ ਬਰਨਾਲੇ ਦਾ ਲੋਕਲ ਹੀ ਹੈਗਾ। ਇਹ 'ਚ ਤਾਂ ਬਾਈ ਫੀਚਰ ਵੀ ਬਾਹਲੇ ਆ ਕਹਿੰਦੇ ਹੈ ਨਾ ਟਰੈਕਟਰ 'ਚ।
ਫੁੱਲ ਡਰਮ ਵਾਲਾ ਹਿੱਸਾ ਖੁੱਲਦਾ, ਜਿੰਨੇ ਮਰਜ਼ੀ ਦੇ ਫੰਕਸ਼ਨ ਓਨੇ ਫੰਕਸ਼ਨ ਆ।
ਠੀਕ ਹੈ ਜੀ। ਤੇ ਬਾਕੀ ਸਿਰ ਇੱਧਰ ਆ ਲੱਗੇ ਹੀ ਪਿਆ ਟੈਂਕੀ ਤੇ, ਇੱਧਰ ਆਹ ਦੇਖ ਸਕਦੇ ਹੋ ਸਾਰਾ ਕੁਝ ਲਿਖਿਆ ਹੀ ਪਿਆ ਹੈਗਾ, PTO ਵਗੈਰਾ ਹੋਰ ਕਿ ਨਹੀਂ।
ਹਾਂਜੀ।
ਸਾਰੇ ਆ ਗਏ ਜੀ, ਦੇਖ ਸਕਦੇ ਹੋ। ਇਹ ਕੈ HP ਦਾ ਹੁੰਦਾ ਟਰੈਕਟਰ ਜੀ?
55 ਦਾ ਜੀ। ਕਾਗਜ਼ਾਂ 'ਚ 55 ਤੋਂ 60 HP ਦਾ ਟਰੈਕਟਰ ਆ ਇਹ।
ਅੱਛਾ, 55 HP ਦਾ ਹੈ ਤੇ ਕਾਗਜ਼ਾਂ 'ਚ ਊਂ 60 HP ਜਿੰਨਾ ਬਾਈ ਕਹਿੰਦਾ।
ਕਾਗਜ਼ਾਂ
ਤੇ ਇਹ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਜੀ?
7 ਲੱਖ ਰੁਪਏ, 7,40,000 ਰੁਪਏ ਜੀ।
7,40,000 ਰੁਪਇਆ ਡਿਮਾਂਡ ਹੈ ਤੇ ਦੇਣਾ ਕਿੰਨੇ ਦਾ ਆਪਾਂ ਮੌਕੇ ਤੇ?
7,20,000 ਦਾ।
7,20,000 ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ ਜੇ ਕਿਸੇ ਵੀਰ ਨੇ ਲੈਣਾ ਹੈ। ਜਮਾ ਨਵਾਂ ਟਰੈਕਟਰ ਪਿਆ ਹੈ।
ਜੌਂਡੀਅਰ।
ਤੇ ਇਹਦੇ ਨਾਲ ਗੱਲ ਕਰੀਏ ਜੀ ਜੌਂਡੀਅਰ, ਜੌਂਡੀਅਰ ਵੀ ਬਾਈ ਕੋਲੇ ਜਮਾ ਨਵੀਂ ਹੈ। 5310 ਜੌਂਡੀਅਰ ਆ ਇਹਦਾ ਬਾਈ। ਜਮਾ ਜੌਂਡੀਅਰ ਦਾ ਤਾਂ ਕੋਈ ਮੁੱਲ ਹੀ ਨਹੀਂ। ਕਿਹੜਾ ਇਹ 5310 ਜੌਂਡੀਅਰ ਆ ਬਾਈ, ਤੇ ਖੁੱਲ੍ਹਵੇਂ ਹਿੱਸੇ ਵਾਲਾ ਟੌਪ ਮਾਡਲ ਚ ਆ ਗਿਆ।
ਗੇਅਰ ਪਰ।
ਇੱਕ ਬਾਈ ਆਪਾਂ ਗੱਲ ਦੱਸਦੇ ਆ, ਇਹ ਬਾਈ ਜੌਂਡੀਅਰ ਜਮਾ ਟੌਪ ਮਾਡਲ ਕਹੇ ਤਾਂ ਆਪਾਂ, ਹੈਗਾ ਵੀ ਟੌਪ ਤੇ ਹੈ। ਕਿੰਨੇ ਲਾ ਲਓ ਮਾਨਸਾ ਏਰੀਏ 'ਚ ਬਈ ਮੁਕਾਬਲੇ ਹੋਏ ਆ ਟਰਾਲੀਆਂ ਦੇ, ਸਾਰਿਆਂ 'ਚ ਭੈਣੀ ਬਾਘਾ ਵਾਲਿਆਂ ਦਾ ਫਸਟ ਆਇਆਗਾ ਟਰੈਕਟਰ। 53 ਦਾ ਟਰੈਕਟਰ ਹੈ ਉਹਨਾਂ ਕੋਲੇ। ਹੌਲੈਂਡ ਹੋਰ ਸਾਰੇ ਟਰੈਕਟਰ ਆਉਂਦੇ ਆ ਉੱਥੇ ਮੇਲੇ ਤੇ, ਟਰਬੋ ਕੱਲਾ ਲੱਗੀਆਂ ਹੋਰ ਸਾਰਾ। ਉਹ ਟਰੈਕਟਰ 53 ਦਾ ਸੀ ਆਏ ਵਾਰੀ ਮੱਤੀ ਤੋਂ, ਫੱਤਾ ਮਾਲੋ ਕਿਉਂ ਤੇ ਭਾਈ ਦੱਸੋ ਹੋਰ ਸਾਰੇ ਕਿਤੋਂ ਉਹੀ ਟਰੈਕਟਰ ਫਸਟ ਆਉਂਦਾ। ਇਹ ਹੈ ਜੀ ਉਹ 5310 ਆ। ਜੇ ਕਿਸੇ ਵੀਰ ਨੇ ਟਰਾਲੀ ਮੁਕਾਬਲਿਆਂ ਤੇ ਲਾਉਣਾ ਹੈ ਜਾਂ ਖੇਤੀ ਕਰਨੀ ਹੈ, ਜਾਂ ਨਵਾਂ ਟਰੈਕਟਰ ਪਿਆ ਹੈ। ਤੇ ਮਾਡਲ ਦੀ ਗੱਲ ਕਰੀਏ ਬਾਈ, ਇਹ ਜਮਾ ਲਫਾਫੇ ਲਫੂਫੇ ਲਈ ਨਹੀਂ ਯਾਰ।
ਇਹਦੇ ਬਾਈ 22 ਦੇ ਬਾਹਰ 11ਵੇਂ ਮਹੀਨੇ ਦੇ ਬਾਹਰ ਰੱਖੇ ਹੈਗੇ, ਪਰ ਕਾਪੀ 23 ਦੀ ਹੈ।
ਠੀਕ ਹੈ, ਕਾਪੀ 23 ਦੀ ਹੈ, ਮਾਰ ਕੇ 11ਵੇਂ ਮਹੀਨੇ ਦੇ। ਤੇ ਚੌਂਕੜਾ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ?
MRF tyre ਉੱਤੇ ਪਿਆ ਜੀ।
ਹਾਂ, ਇਹਦਾ ਓਕੇ ਪਿਆ, MRF ਇਹਦੀ ਵੀ ਲਿਖਿਆ, ਇਹ ਵੀ 97 98 ਪੈਸੇ ਟਾਇਰ ਪਏ ਆ ਨਾ ਬਾਈ।
ਹਾਂਜੀ।
ਬੰਪਰ ਦੇਖ ਸਕਦੇ ਹੋ ਮੂਹਰੋਂ ਜਮਾ ਨਵਾਂ ਪਿਆ, ਉਵੇਂ ਕੋਈ ਰੰਗ ਕੱਲਾ ਨਹੀਂ ਕਰਿਆ ਬਾਈਆਂ ਨੇ। ਟਰੈਕਟਰ ਦੀ ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ ਜੀ ਆਪਾਂ?
ਇਹਦਾ ਰੇਟ 8,75,000 ਰੁਪਏ।
8,75,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਜਮਾ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ। ਇਹ 55 HP ਚ ਹੁੰਦਾ ਬਾਈ?
ਹਾਂ ਹਾਂ, 55।
55 ਚ ਹੁੰਦਾ, ਊਂ ਤਾਂ ਇਹ 60 ਤੋਂ ਵੀ ਬਾਹਰ ਹੀ ਆ ਬਾਈ। ਕਿਹੜੇ ਲੋਟ ਉੱਥੇ ਟਰਾਲੀ ਮੁਕਾਬਲਿਆਂ 'ਚ ਦੇਖਿਆ ਸੀ ਇਹ ਟਰੈਕਟਰ। ਤੇ ਆਪਾਂ ਮੰਗਦਾ ਬਾਈ ਕਹਿੰਦਾ 8,75,000 ਰੁਪਿਆ, ਨਗਦ ਕੈਸ਼ ਦਾ ਟਰੈਕਟਰ ਨਿਕਲਿਆ ਜੀ, ਦੇਖ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈਗਾ, ਪਹਿਲੇ ਮਾਲਕ ਦੇ ਹੀ ਇਹ ਵੀ ਬਾਈ?
ਪਹਿਲੇ ਸਾਰੇ ਆਪਣੇ ਕੋਲ ਪਹਿਲੇ ਹੀ।
ਪਹਿਲੇ ਦੀ ਆ ਸਾਰੇ ਬਾਈ ਕਹਿੰਦਾ, ਫਸਟ ਪਾਰਟੀ ਦੇ ਟਰੈਕਟਰ ਹੈ, ਕੋਈ ਰੰਗ ਪੇਂਟ ਨਹੀਂ। ਤੇ ਇਹ ਕਿੰਨੇ ਦਾ ਦੇ ਦਾਂਗੇ ਫਿਰ ਆਪਾਂ ਬਾਈ?
ਇਹ 8,60,000 ਦਾ।
8,60,000 ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਿਆਂਗੇ ਜੀ, ਦੇਖ ਸਕਦੇ ਹੋ। ਤੇ ਬਾਕੀ ਸਿਰੇ ਆਪਾਂ ਬਾਈ ਤੋਂ ਐਡਰੈਸ ਵਗੈਰਾ ਲੈਣੇ ਆ। ਹਾਂ ਬਾਈ, ਆਪਣਾ ਨਾਮ ਦੱਸ ਦੇ ਦੁਬਾਰੇ।
ਆਪਣਾ ਗੁਲਾਬ ਬਾਈ ਨਾਮ ਮੇਰਾ।
ਠੀਕ ਹੈ, ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ 9779965502।
ਤੇ ਦੁਬਾਰੇ ਫਿਰ ਬੋਲ ਦਿਓ ਜੀ।
9779965502।
ਠੀਕ ਹੈ, ਤੇ ਬਿਨਾ ਮੰਡੀ ਤੋਂ ਕਿਹੜੇ ਥਾਂ ਹੁੰਦੇ ਆਪਣੇ ਟਰੈਕਟਰ?
ਹੰਡਾਏ ਸਟੈਂਡ ਚੌਂਕ 'ਚ ਖੜੇ ਨੇ, ਬਾਬਾ ਟਰੈਕਟਰ ਸੇਲ ਦੇ ਸ਼ੋਰੂਮ ਬਣਾਇਆ ਹੋਇਆ ਆਪਣਾ।
ਠੀਕ ਹੈ, ਇਹ ਉੱਥੇ ਸ਼ੋਰੂਮ ਤੇ ਹੁੰਦੇ ਆ। ਤੇ ਬਾਕੀ ਸਿਰੇ ਜੇ ਕਿਸੇ ਵੀਰ ਨੇ ਕੋਈ ਛੋਟਾ ਟਰੈਕਟਰ ਲੈਣਾ ਹੋਵੇ, ਉਹ ਵੀ ਦਵਾ ਦਿੰਦੇ ਹੋ ਬਾਈ ਆਪਾਂ?
ਉਹ ਵੀ ਹੁੰਦਾ ਆਪਣੇ।
ਪੁਰਾਣਾ ਵੀ ਕੱਟ ਲਓਗੇ?
ਪੁਰਾਣਾ ਵੀ।
ਪੰਜਾਬ ਨੰਬਰ ਹੀ ਕੱਟੋਗੇ ਬਾਈ?
ਪੰਜਾਬ ਨੰਬਰ।
ਤੇ ਲੋਨ ਵਗੈਰਾ ਹੋ ਜਾਊਗਾ?
ਆਪਣੇ ਹਾਂ, ਲੋਨ ਸਾਰਿਆਂ ਦੇ ਹੋ ਜੂਗਾ।
ਲੋਨ ਹੋ ਜਾਊਗਾ ਜੀ। ਬਾਈ ਕੋਲੇ ਸਾਰੇ ਟਰੈਕਟਰ ਹੀ ਉੱਚੇ ਮਾਡਲ ਦੇ ਆ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੈ, ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।